ਦਿਖਾਉਂਦੇ ਆ, ਇਹ ਜਿਹੜਾ ਘਰ ਹੈ ਆਦਰਸ਼ ਨਗਰ ਗਲੀ ਨੰਬਰ ਇੱਕ ਸੀ ਦੇ ਵਿੱਚ ਜਿਹੜਾ ਇਹ ਮਕਾਨ ਹੈ, ਇੱਥੋਂ ਗਲੀ ਹੈ ਜਿਹੜੀ ਜਾਂਦੀ ਹੈ। ਇਹ ਜਿਹੜੀ ਗਲੀ ਹੈ ਇਹ ਬਿਲਕੁਲ ਜਿਹੜਾ ਅ, ਸੂਆ ਹੈ, ਸੂਏ ਦੇ ਉੱਤੇ ਜਿਹੜਾ ਲੋਹੇ ਵਾਲਾ ਪੁਲ ਬਣਿਆ ਹੋਇਆ, ਉਹ ਪੁਲ ਦੇ ਬਿਲਕੁਲ ਸਾਹਮਣੇ ਜਿਹੜੀ ਗਲੀ ਹੈ, ਉਹ ਗਲੀ ਦੇ ਵਿੱਚ ਜਾ ਕੇ ਇੱਥੋਂ ਪੰਜ ਸੱਤ ਘਰ ਛੱਡ ਕੇ ਜਿਹੜਾ ਗਰੀਬ ਘਰ ਦਾ ਘਰ ਡਿੱਗਿਆ, ਉਹਦੀ ਲੋਕੇਸ਼ਨ ਹੈ। ਅ, ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਅਜੇ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਘਰ, ਇਹ ਜਿੱਥੇ ਮੀਂਹਾਂ ਨੇ ਸਾਰੇ ਪੰਜਾਬ ਦੇ ਵਿੱਚ ਕਹਿਰ ਗੁਜ਼ਾਰਿਆ ਹੋਇਆ ਹੈ, ਇੱਥੇ ਇੱਕ ਆਦਰਸ਼ ਨਗਰ ਗਲੀ ਨੰਬਰ ਇੱਕ ਬਟਾ ਗਿਆਰਾਂ ਦੇ ਵਿੱਚ ਜਿਹੜਾ ਇੱਕ ਗਰੀਬ ਘਰ ਦਾ ਜਿਹੜਾ ਮਕਾਨ ਹੈ, ਛੱਤ ਹੈ, ਉਹ ਗਿਰ ਚੁੱਕੀ ਹੈ। ਬੇਸ਼ੱਕ ਜਾਨੀ ਨੁਕਸਾਨ ਤੋਂ ਬਚਾਅ ਹੈ, ਪਰ ਜਿਹੜਾ ਛੱਤ ਹੈ ਬਿਲਕੁਲ ਗਰੀਬ ਘਰ ਹੈ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਅਜਿਹੇ ਪਰਿਵਾਰਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ। ਹਾਂਜੀ ਭੈਣ ਜੀ, ਕੀ ਨਾਮ ਹੈ?
ਪਰਮਜੀਤ ਹੈ ਜੀ।
ਅੱਜ ਰੱਬ ਦੀ ਇੱਕ ਕਰੋਪੀ ਹੈ ਜਿਹੜੀ ਉਹ ਤੁਹਾਡੇ ਘਰ ਤੇ ਵਾਪਰੀ ਹੈ, ਛੱਤ ਡਿੱਗੀ ਹੈ, ਕਿੰਨਾ ਕੁ ਨੁਕਸਾਨ ਹੈ ਵਗੈਰਾ?
ਸਾਰੇ ਸੀ, ਅੰਦਰ ਹੀ ਸੀ ਸਮਾਨ ਸਾਰਾ।
ਅੱਛਾ, ਕੋਈ ਜਾਨੀ, ਕੋਈ ਥੱਲੇ ਕੋਈ ਮਤਲਬ ਕੋਈ ਜੀ ਵਗੈਰਾ ਜਾਂ ਕੋਈ?
ਨਹੀਂ ਜੀ।
ਜਿਹੜਾ ਸਮਾਨ ਹੈ ਉਹ ਕਿੰਨਾ ਕੁ ਦਬਿਆ?
ਉਹ ਸਾਰਾ ਦਬ ਗਿਆ ਜੀ।
ਅੱਛਾ, ਤੁਹਾਡੇ ਘਰ ਦੇ ਵਿੱਚ ਕੰਮ ਕਰਨ ਵਾਲਾ ਕੋਈ ਮੈਂਬਰ?
ਨਹੀਂ ਜੀ, ਮੈਂ ਆਪ ਹੀ ਕਰਦੀ ਹਾਂ।
ਤੁਸੀਂ ਕੀ ਕੰਮ ਕਰਦੇ?
ਮੈਂ ਘਰਾਂ ਚ ਕਰਦੀ ਹਾਂ ਜੀ।
ਪਰਿਵਾਰ ਕਿੱਡਾ ਕੁ?
ਪਰ ਬੇਟਾ ਹੈਗਾ ਜੀ ਇੱਕ, ਦੋ ਬੇਟੀ ਹੈਗੀ ਆ, ਤਿੰਨ ਜਣੇ ਹੀ ਆ ਜੀ।
ਅੱਛਾ ਜੀ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਕੀ ਮੰਗ?
ਆਹੀ ਹੈ ਜੀ, ਦੇਖ ਲਓ ਹੁਣ ਤੁਸੀਂ ਆਪ ਸਮਝਦਾਰ ਹੋਗੇ, ਤੁਹਾਨੂੰ ਪਤਾ ਹੀ ਹੈਗਾ ਵੀ ਜੇ ਆਪਣਾ ਕੋਈ ਆਹੀ ਛੱਤ ਵਗੈਰਾ ਕੋਈ ਹੋਰ।
ਅੱਛਾ, ਜਿਹੜੇ ਤੁਹਾਡੇ ਪਰਿਵਾਰਕ ਮੈਂਬਰ ਆ ਉਹ ਲੱਗ ਰਹੇ ਨੇ?
ਹਾਂਜੀ।
ਤੁਸੀਂ ਤੇ ਦੋਨੋਂ ਕੱਢੀ?
ਹਾਂਜੀ।